ਸਾਰਿਆਂ ਤੋਂ ਪਹਿਲਾਂ ਅਸੀਂ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਹਿੰਮਤ, ਸ਼ਹਾਦਤ, ਸਰਬੰਸਦਾਨੀ ਸਾਹਿਬ ਆਲਮ ਸਰਦਾਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨੂੰ ਸ਼ਰਧਾ ਸੁਮਨ ਵੀ ਭੇਟ ਕਰਦੇ ਹਾਂ। ਉਹਨਾਂ ਦੇ ਆਜ਼ਾਦੀ ਲਈ, ਧਰਮ ਲਈ।
ਅੱਜ ਸੁਲਤਾਨਪੁਰ ਲੋਧੀ ਵਿਖੇ ਸ਼ਹੀਦ ਊਧਮ ਸਿੰਘ ਚੌਂਕ ਵਿਖੇ ਅਸੀਂ ਉਸ ਮਹਾਨ ਸ਼ਹੀਦ ਨੂੰ ਯਾਦ ਕਰ ਰਹੇ ਹਾਂ। ਉਹਨਾਂ ਦਾ ਅੱਜ ਜਨਮ ਦਿਹਾੜਾ ਹੈ। ਉਹ ਸ਼ਹੀਦ ਨੇ ਕੌਮ ਨੂੰ ਜਿਹੜਾ ਉਹ ਬਹੁਤ ਉੱਚੀ ਲੈ ਕੇ ਗਏ ਨੇ, ਕਿਉਂਕਿ ਇਹੋ ਜਿਹੀਆਂ ਮਿਸਾਲਾਂ ਦੁਨੀਆ ਦੇ ਵਿੱਚ ਕਿਤੇ ਨਹੀਂ ਮਿਲਦੀਆਂ।
ਸਾਰਿਆਂ ਤੋਂ ਪਹਿਲਾਂ ਅਸੀਂ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ, ਸਾਡੇ ਸਤਿਕਾਰਯੋਗ ਮਾਤਾ ਜੀ, ਜਿਨ੍ਹਾਂ ਦੇ ਸ਼ਹਾਦਤਾਂ ਦੇ ਦਿਨ ਚੱਲ ਰਹੇ ਅੱਜ, ਛੋਟੇ ਸਾਹਿਬਜ਼ਾਦਿਆਂ ਦੀ ਉਸ ਸ਼ਹਾਦਤਾਂ ਦਾ ਪਵਿੱਤਰ ਜਿਹੜਾ ਹੈ ਦਿਹਾੜਾ, ਜਿਹਨੂੰ ਸ਼ਰਧਾ ਸਤਿਕਾਰ ਦੇ ਨਾਲ ਅਸੀਂ ਮਨਾ ਰਹੇ ਹਾਂ। ਤੇ ਅੱਜ ਉਹ ਮਹਾਨ ਸ਼ਖਸੀਅਤ ਸ਼ਹੀਦ ਊਧਮ ਸਿੰਘ ਜੀ, ਜਿਨ੍ਹਾਂ ਦਾ ਅੱਜ ਜਨਮ ਦਿਨ ਆ, ਉਹਨਾਂ ਨੂੰ ਵੀ ਅਸੀਂ ਯਾਦ ਕਰ ਰਹੇ ਹਾਂ, ਕਿਉਂਕਿ ਇਹਨਾਂ ਇਹ ਸਾਰੀਆਂ ਕੁਰਬਾਨੀਆਂ ਇਹ ਦੇਸ਼ ਵਾਸਤੇ ਹੋਈਆਂ, ਇਹ ਸਾਰੀਆਂ ਕੁਰਬਾਨੀਆਂ ਧਰਮ ਦੀ ਰੱਖਿਆ ਲਈ ਹੋਈਆਂ। ਆਪਣਾ ਫਰਜ਼ ਨਿਭਾਉਂਦਿਆਂ ਸਮਾਜ ਦੇ ਵਿੱਚ ਜੋ ਸ਼ੋਸ਼ਣ ਹੋ ਰਿਹਾ ਸੀ, ਜਿਸ ਤਰ੍ਹਾਂ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਸਾਡਾ ਇਹ ਦੇਸ਼ ਬੰਨਿਆ ਹੋਇਆ ਸੀ, ਤੋ ਉਹਨਾਂ ਸਿਰਲੱਥ ਸੂਰਿਆਂ ਨੇ ਜਲਿਆਂ ਵਾਲੇ ਬਾਗ ਦਾ ਬਦਲਾ ਵੀ ਲਿਆ ਤੇ ਦੱਸਿਆ ਵੀ ਕਿ ਜਿਹੜਾ ਧੱਕਾ ਹੈ ਕੋਈ ਕਰ ਵੀ ਜਾਵੇ ਤੇ ਉਹ ਧੱਕਾ ਹੀ ਹੁੰਦਾ, ਉਹਨੂੰ ਅਸੀਂ ਜਸਟੀਫਾਈ ਨਹੀਂ ਕਰ ਸਕਦੇ। ਉਹ ਸ਼ਹਾਦਤਾਂ ਜਿਹੜੀਆਂ ਸੀ ਉਹ ਉਹਨਾਂ ਦਾ ਜਿਹੜਾ ਹੈ ਦੇਸ਼ ਦੇ ਵਿੱਚ ਜਾ ਕੇ ਜਿਹੜਾ ਹੈ ਜਲਿਆਂ ਵਾਲੇ ਦੇ ਬਾਗ ਦਾ ਉਹਨਾਂ ਨੇ ਬਦਲਾ ਲਿਆ। ਇੱਕ ਅਣਖ ਜੋ ਜਿਹੜੀ ਸਾਡੇ ਗੁਰੂਆਂ ਨੇ ਸਾਨੂੰ ਦਿੱਤੀ ਸੀ, ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਸਿਦਕ ਨਾ ਜਾਏ, ਉਹਨਾਂ ਨੇ ਉਹ ਆਪਣਾ ਸੁਨੇਹਾ ਦਿੱਤਾ। ਸੋ ਅਸੀਂ ਸਾਰਿਆਂ ਦੇ ਪਾਵਨ ਚਰਨਾਂ ਵਿੱਚ ਸ਼ਰਧਾ ਸਤਿਕਾਰ ਭੇਟ ਕਰਦੇ ਹਾਂ। ਤੇ ਅੱਜ ਬਹੁਤ ਵੱਡੀ ਲੋੜ ਆ ਸਾਡੇ ਸਮਾਜ ਨੂੰ ਕਿ ਜਿਨ੍ਹਾਂ ਵਾਸਤੇ ਉਹਨਾਂ ਨੇ ਇਹ ਸ਼ਹਾਦਤਾਂ ਦਿੱਤੀਆਂ, ਜਾ ਕੇ ਆਪ ਜੇਲ੍ਹਾਂ ਦੇ ਵਿੱਚ ਫਾਂਸੀਆਂ ਦੇ ਰੱਸੇ ਚੁੰਮੇ। ਉਹ ਕੀ ਸਾਡੇ ਕੁਦਰਤੀ ਸਾਧਨ ਜਿਹੜੇ ਨੈਚੁਰਲ ਸੋਰਸ ਸੀ, ਉਹਨਾਂ ਨੂੰ ਲੁੱਟਿਆ ਜਾ ਰਿਹਾ ਸੀ, ਉਹਨਾਂ ਦਾ ਸ਼ੋਸ਼ਣ ਹੋ ਰਿਹਾ ਸੀ। ਹਰ ਇੱਕ ਤਿੱਕਰ ਜਿਹੜਾ ਹੈ ਉਹ।
ਸਿੱਖ ਧਰਮ ਦੇ ਮਹਾਨ ਸ਼ਹੀਦ ਸਰਬੰਸਦਾਨੀ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਆਪਣਾ ਕੀਤੇ ਅਕੀਦਾ ਪੇਸ਼ ਕਰਨ ਲਈ ਆਏ ਹਾਂ। ਅਸੀਂ ਉਹਨਾਂ ਦੀ ਹਿੰਮਤ, ਸ਼ਹਾਦਤ, ਸਰਬੰਸਦਾਨੀ ਸਾਹਿਬ ਆਲਮ ਸਰਦਾਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨੂੰ ਸ਼ਰਧਾ ਸੁਮਨ ਵੀ ਭੇਟ ਕਰਦੇ ਹਾਂ। ਉਹਨਾਂ ਦੇ ਆਜ਼ਾਦੀ ਲਈ, ਧਰਮ ਲਈ ਔਰ ਆਪਣੀ ਕੌਮ ਦੀ ਚੜ੍ਹਦੀ ਕਲਾ ਲਈ ਜੋ ਸ਼ਹਾਦਤਾਂ ਦਿੱਤੀਆਂ, ਉਹਦਾ ਸਾਰੀ ਦੁਨੀਆ ਦੇ ਵਿੱਚ ਕੋਈ ਸਾਨੀ ਨਹੀਂ ਹੈ। ਉਹਨਾਂ ਨੇ ਇੱਕ ਐਸੀ ਲੀਹਾਂ ਸ਼ੁਰੂ ਪਾਈਆਂ ਜਿਹੜੀਆਂ ਸਿੱਖ ਸਮਾਜ ਨੂੰ ਔਰ ਹਿੰਦੁਸਤਾਨ ਦੇ ਹਰ ਬਸ਼ਰ ਨੂੰ ਔਰ ਮਨਾਉਣੀ। ਪੀੜਤ ਲੋਕਾਂ ਲਈ ਅਸੀਂ ਹਮੇਸ਼ਾ ਹੱਕ ਤੇ ਸੱਚ ਦੀ ਆਵਾਜ਼ ਉਠਾਈਏ ਔਰ ਔਰ ਸਦਾ ਹੀ ਇਹ ਕਾਮਨਾ ਕਰੀਏ ਕਿ ਜ਼ਿੰਦਗੀ ਦੇ ਵਿੱਚ, ਸਮਾਜ ਦੇ ਵਿੱਚ ਜੋ ਵੀ ਸ਼ੋਸ਼ਣ ਹੋ ਰਿਹਾ, ਉਹਦੇ ਖਿਲਾਫ ਹੀ ਆਵਾਜ਼ ਉਠਾਈ ਜਾਵੇ। ਔਰ ਇਹ ਅਕੀਦਾ ਹਰ ਹਿੰਦੁਸਤਾਨੀ ਦਾ, ਹਰ ਧਰਮ ਦੇ ਬੰਦਿਆਂ ਦਾ ਹੋਣਾ ਚਾਹੀਦਾ, ਤਾਂ ਹੀ ਅਸੀਂ ਜ਼ਿੰਦਾ ਕੌਮਾਂ ਕਹਾਵਾਂਗੇ, ਤਾਂ ਹੀ ਸਾਡਾ ਦੇਸ਼ ਆਜ਼ਾਦ ਰਹੂਗਾ। ਔਰ ਅਸੀਂ ਚਾਹੁੰਦੇ ਹਾਂ ਕਿ ਜਿੱਥੇ ਕਿਤੇ ਵੀ ਜ਼ੁਲਮ ਹੁੰਦਾ ਹੋਵੇ, ਉਹਦੇ ਲਈ ਹਿੰਦੁਸਤਾਨ ਦਾ ਹਰ ਬਸ਼ਰ ਜਿਹੜਾ ਹੱਕ ਤੇ ਸੱਚ ਦੀ ਆਵਾਜ਼ ਉਠਾਏ। ਜੈ।
ਅੱਜ ਸੁਲਤਾਨਪੁਰ ਲੋਧੀ ਵਿਖੇ ਸ਼ਹੀਦ ਊਧਮ ਸਿੰਘ ਚੌਂਕ ਵਿਖੇ ਅਸੀਂ ਉਸ ਮਹਾਨ ਸ਼ਹੀਦ ਨੂੰ ਯਾਦ ਕਰ ਰਹੇ ਹਾਂ। ਉਹਨਾਂ ਦਾ ਅੱਜ ਜਨਮ ਦਿਹਾੜਾ ਹੈ। ਉਹ ਸ਼ਹੀਦ ਨੇ ਕੌਮ ਨੂੰ ਜਿਹੜਾ ਉਹ ਬਹੁਤ ਉੱਚੀ ਲੈ ਕੇ ਗਏ ਨੇ, ਕਿਉਂਕਿ ਇਹੋ ਜਿਹੀਆਂ ਮਿਸਾਲਾਂ ਦੁਨੀਆ ਦੇ ਵਿੱਚ ਕਿਤੇ ਨਹੀਂ ਮਿਲਦੀਆਂ ਕਿ ਇੱਕ ਆਪਣੀ ਕੌਮ ਵਾਸਤੇ, ਆਪਣੇ ਦੇਸ਼ ਵਾਸਤੇ ਜਿਹੜਾ ਕਿ ਬਾਈ ਸਾਲ ਉਹ ਅੱਗ ਜਿਹੜੀ ਹੈ ਆਪਣੇ ਅੰਦਰ ਰੱਖੀ ਤੇ ਉਹਦਾ ਬਦਲਾ ਲਿਆ। ਜਲਵਾ ਜਲਿਆਂ ਵਾਲੇ ਬਾਗ ਦਾ ਜਿਹੜਾ ਕਤਲੇਆਮ ਹੋਇਆ ਸੀਗਾ, ਉਹਦਾ ਬਦਲਾ ਲਿਆ। ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਸਾਡੇ ਕਈ ਵਾਰ ਬਹੁਤ ਜ਼ਿਆਦਾ ਅਸੀਂ ਬੁਰਾ ਫੀਲ ਕਰਦੇ ਹਾਂ, ਗੁੱਸਾ ਆਉਂਦਾ ਤੇ ਅਸੀਂ ਕੁਝ ਦੇਰ ਬਾਅਦ ਠੰਡਾ ਹੋ ਜਾਂਦਾ, ਪਰ ਇਹ ਇੱਕ ਵਿਲੱਖਣ ਸ਼ਹਾਦਤ ਹੈ ਕਿ ਬਾਈ ਸਾਲ, ਵੀਹ ਬਾਈ ਸਾਲ ਉਹਨਾਂ ਨੇ ਉਸ ਅੱਗ ਨੂੰ ਬਲਦੀ ਰੱਖਿਆ ਆਪਣੇ ਸੀਨੇ ਦੇ ਵਿੱਚ ਤੇ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਕੇ ਲੰਡਨ ਦੇ ਵਿੱਚ ਜਾ ਕੇ ਜਲਿਆਂ ਵਾਲੇ ਬਾਗ ਦੇ ਸਾਕੇ ਦਾ ਜਿਹੜਾ ਬਦਲਾ ਲੈ ਕੇ ਤੇ ਇੱਕ ਕਿਸਮ ਦਾ ਮੈਂ ਇਹ ਕਹਿਣਾ ਕਿ ਠੰਡ ਪਾਈ ਕੌਮ ਦੇ ਹਿਰਦਿਆਂ ਦੇ ਵਿੱਚ। ਸੋ ਇਹ ਵਿਲੱਖਣ ਸ਼ਹਾਦਤ ਹੈ। ਅਸੀਂ ਇਸ ਦਿਹਾੜੇ ਤੇ ਆਮ ਆਦਮੀ ਪਾਰਟੀ ਵੱਲੋਂ ਕੋਟਨ ਕੋਟ ਪ੍ਰਣਾਮ ਕਰਦੇ ਹਾਂ ਉਹ ਇਸ ਦਿਹਾੜੇ ਤੇ ਕਿ ਇਦਾਂ ਦਾ ਸ਼ਹੀਦ ਜਿਹੜਾ ਉਹ ਸਾਡੀ ਧਰਤੀ ਤੇ ਆਇਆ।